ਜਿਮਮ ਵਾਲੇ ਮੁੰਡੇ ਨੇ ਅਖੌਤੀ ਪਾਸਟਰਾਂ ਅਤੇ ਪਖੰਡਵਾਦ ਦਾ ਭੰਨ ਦਿੱਤਾ ਭਾਂਡਾ ਕਹਿੰਦਾ ਮੇਰੀ ਮਾਤਾ ਨੂੰ ਸਵਰਗਾਂ ਚ ਪਲਾਟ ਦਿਵਾਉਣ ਦੇ ਨਾਮ ਤੇ ਲੁੱਟ ਕੇ ਲੈ ਗਏ ਕਈ ਲੱਖਾਂ ਇਸ ਤੋਂ ਇਲਾਵਾ ਮੁੰਡੇ ਨੇ ਇਹ ਵੀ ਲਾਇ ਇਲਜ਼ਾਮ ਕਹਿੰਦਾ ਕਦੇ ਪਲਾਟ ਤੇ ਕਦੇ ਪਲਾਟ ਦੇ ਵਿੱਚ ਮਿਸਤਰੀ ਲਾਉਣ ਦੇ ਨਾਮ ਦੇ ਉੱਪਰ ਹੜੱਪ ਕਰ ਲਈ ਨੇ ਮੇਰੇ ਤੋਂ ਲੱਖਾਂ ਰੁਪਏ ਨੌਜਵਾਨ ਵੱਲੋਂ ਪਰੇ ਦਿਲ ਦੇ ਨਾਲ ਕਿਹਾ ਗਿਆ ਕਿ ईसाई ਧਰਮ ਦੇ ਅਖੌਤੀ ਪਾਸਟਰਾਂ ਨੇ ਲੁੱਟ ਲਿਆ ਸਾਡਾ ਘਰ ਮੇਰਾ ਨਾਮ ਮਨਜੀਤ ਸਿੰਘ ਜੀ ਤੇ ਮੇਰਾ ਪਿੰਡ ਖਾਸਾ ਵਾ ਜ਼ਿਲ੍ਹਾ ਅਮਰਸਰ ਆ ਤੇ ਅੱਜ ਆਪਾਂ ਨੂੰ ਪਤਾ ਲੱਗਿਆ ਸੀ ਕਿ ਗਿਆਨੀ ਜੀ ਵਿਦੇਸ਼ ਦੀ ਧਰਤੀ ਤੋਂ ਆਏ ਆ ਪੰਜਾਬ ਦੇ ਜਿਹੜੇ ਲੋਕ ਗੁੰਮਰਾਹ ਹੋ ਚੁੱਕੇ ਆ ਜਿਹੜੇ ਆਪਣੇ ਧਰਮ ਨੂੰ ਛੱਡ ਕੇ ਅੰਧਵਿਸ਼ਵਾਸ ਦੇ ਵਿੱਚ ਫਸੇ ਹੋਏ ਆ ਉਹਨਾਂ ਨੂੰ ਭੁੱਲੇ ਭੜਕੇ ਹੋਏ ਲੋਕਾਂ ਨੂੰ ਸਿੱਧੇ ਰਾਹ ਲੈਣ ਲਿਆਉਣ ਵਾਸਤੇ ਗਿਆਨੀ ਗੁਰਪ੍ਰੀਤ ਜੀ ਕੈਲੀਫੋਰਨੀਆ ਵਾਲੇ ਇੱਥੇ ਪਹੁੰਚੇ ਹੋਏ ਅਮਰਸਰ ਤੇ ਮੈਂ ਅੱਜ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਮਿਲਣ ਵਾਸਤੇ ਆਇਆ ਹਾਂ ਮੈਂ ਆਪਣੀ ਵੀ ਜੋ ਕੁਝ ਮੇਰੇ ਨਾਲ ਹੋਇਆ ਸੀ ਜੋ ਕੁਝ ਮੇਰੇ ਨਾਲ ਹੋਇਆ ਵਾ ਉਹ ਸਾਰੀ ਕਹਾਣੀ ਗਿਆਨੀ ਜੀ ਨੂੰ ਉਹਨਾਂ ਨੂੰ ਦੱਸੀ ਜਾਣ ਕੇ ਕਿ ਕਿਦਾਂ ਕਿਦਾਂ ਇਹਨਾਂ ਨੇ ਮੇਰੇ ਪਰਿਵਾਰ ਨੂੰ ਤੇ ਮੇਰੀ ਮਦਰ ਨੂੰ ਲੁੱਟਿਆ ਤੇ ਕੀ ਕੁਸ਼ ਉਹਨਾਂ ਦੇ ਨਾਲ ਇਹਨਾਂ ਨੇ ਜਿਹੜੇ ਝੂਠੇ ਉਹਨਾਂ ਨੂੰ ਸੁਪਨੇ ਵਿਖਾਏ ਆ ਜਾਂ ਜੋ ਝੂਠੇ ਉਹਨਾਂ ਨੂੰ ਮਤਲਬ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਸਾਰੀ ਗੱਲਬਾਤ ਵੀ ਇਹਨਾਂ ਨੇ ਕੀ ਕਿਹਾ ਵੀ ਮੇਰੇ ਮੇਰੇ ਜਿਹੜਾ ਫਾਦਰ ਹੀ ਉਹ ਆਰਮੀ ਦੇ ਵਿੱਚ ਸੀਗੇ ਫਾਦਰ ਮੇਰੇ ਦੀ ਡੈਥ ਹੋ ਗਈ ਆਰਮੀ ਦੇ ਵਿੱਚ ਉਦੋਂ ਤਕਰੀਬਨ ਮੈਂ 3-4 ਸਾਲ ਦਾ ਛੋਟੀ ਉਮਰ ਸੀ ਤੇ ਫਾਦਰ ਦੀ ਡੈਥ ਹੋਣ ਕਰਕੇ ਆਰਮੀ ਦੇ ਵਿੱਚ ਜੋ ਪੈਸਾ ਤੇ ਲਾਇ ਆਰਮੀ ਨੇ ਲੋ ਉਹ ਸਾਰਾ ਮਿਲਿਆ ਮਦਰ ਨੂੰ ਹੁਣ ਇਹਨਾਂ ਨੇ ਦੇਖਿਆ ਕਿ ਇਹ ਸਿੰਗਲ ਮਦਰ ਆ ਵਿਧਵਾ ਔਰਤ ਆ ਬੱਚੇ ਦੇ ਛੋਟੇ ਆ ਤੇ ਕਿਸ ਤਰ੍ਹਾਂ ਕਿਹੜੇ ਤਰੀਕੇ ਨਾਲ ਇਹਦੇ ਕੋ ਜਿਹੜੇ ਪੈਸੇ ਹੜੱਪੇ ਜਾਣ ਮੇਰੀ ਮਦਰ ਕੋ ਫਿਰ ਇਹਨਾਂ ਨੇ ਪਾਸਟਰਾਂ ਨੇ ਕੀ ਕੀਤਾ ਵੀ ਸਾਡੇ ਘਰੇ ਆਉਣਾ ਜਾਣਾ ਸ਼ੁਰੂ ਕਰ ਦਿੱਤਾ ਉਹਨੂੰ ਹੌਲੀ-ਹੌਲੀ ਆਪਣੀਆਂ ਗੱਲਾਂ ਚ ਲੈ ਆਂਦਾ ਸਿੱਖ ਧਰਮ ਵਾਲੇ ਪਾਸੇ ਉਹ ਤੋੜ ਕੇ ਤੇ ਉਹਨਾਂ ਨੂੰ ਇਹਨਾਂ ਨੇ ਕ੍ਰਿਸਚਨ ਵਾਲੇ ਧਰਮ ਵਾਲੇ ਪਾਸੇ ਜੋੜਤਾ ਤੇ ਮੇਰੀ ਮਾਤਾ ਦਾ ਇੰਨਾ ਬ੍ਰੇਨ ਵਾਸ਼ ਕਰਤਾ ਉਹਨੂੰ ਇਥੋਂ ਤੱਕ ਕਿਹਾ ਗਿਆ ਕਿ ਜਿਹੜੇ ਧੀਆਂ ਪੋਤਿਆ ਇਹ ਤੇਰੇ ਇੱਥੇ ਹੀ ਰਹਿ ਜਾਣੇ ਆ ਇਹਨਾਂ ਨੇ ਇਹਨਾਂ ਨੇ ਮਾਤਾ ਤੇਰੇ ਨਾਲ ਨਹੀਂ ਜਾਣਾ ਇਹਨਾਂ ਨੇ ਭੈਣ ਜੀ ਤੁਹਾਡੇ ਨਾਲ ਨਹੀਂ ਜਾਣਾ ਲੇਖਾ ਪੋ ਆਪਣਾ ਵਾ ਤੂੰ ਹੀ ਵੱਧ ਤੋਂ ਵੱਧ ਦਸਵੰਦ ਚੰਦਾ ਦਓ ਤਾਂ ਕਿ ਜਦੋਂ ਤੂੰ ਹੀ ਮਰਨ ਤੋਂ ਬਾਅਦ ਜਾ ਕੇ ਸਵਰਗ ਦੇ ਵਿੱਚ ਯਸੂ ਮਸ਼ੀਨਾਂ ਰਹਿ ਸਕੋ ਤੇ ਇਹਨਾਂ ਨੇ ਫਿਰ ਪਹਿਲਾਂ ਪੈਸੇ ਲਏ ਮੇਰੀ ਮਾਤਾ ਕੋ ਵੀ ਤੈਨੂੰ ਸਵਰਗ ਦੇ ਵਿੱਚ ਪਲਾਟ ਲੈ ਕੇ ਦੇਣਾ ਤੇ ਮੁੜ ਕੇ ਉਹਦੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਪੈਸੇ ਲਏ ਆ ਫੇਰ ਉਥੇ ਕਹਿੰਦੇ ਮਿਸਤਰੀ ਲਾਉਣੇ ਆ ਜੀ ਕੋਠੀ ਪਾ ਕੇ ਦੇਣੀ ਆ ਉਥੇ ਮੁੜ ਕੇ ਮੰਨ ਲਓ ਜੇ ਤੁਸੀਂ ਪਲਾਟ ਕਲਾ ਲੈ ਲਿਆ ਭੈਣ ਜੀ ਜੇ ਉਥੇ ਤੁਹਾਡੀ ਕੋਠੀ ਨਾ ਬਣੀ ਹੋਈ ਤੇ ਜਾ ਕੇ ਰਹੋਗੇ ਕਿਦਾਂ ਤੁਸੀਂ ਇਸ ਵਰਗੇ ਦੇ ਵਿੱਚ ਇਹ ਸਾਰਾ ਕੁਝ ਮੇਰੇ ਕੋਲ ਵਿਦ ਪ੍ਰੂਫ ਆ ਅੱਜ ਵੀ ਜਿੰਦੇ ਜਾਗਦੇ ਗਵਾਹ ਵੀ ਹੈਗੇ ਆ ਜਿਹੜੇ ਹੋਰ ਵੀ ਲੋਕ ਚਰਚੇ ਦੇ ਵਿੱਚ ਮੇਰੇ ਨਾਲ ਜਾਂ ਉਸ ਸਮੇਂ ਉਸ ਚਰਚੇ ਵਿੱਚ ਹਾਜ਼ਰੀ ਜਦੋਂ ਇਹ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਫੇਰ ਇਹਨਾਂ ਨੇ ਕਿਹਾ ਵੀ ਭੈਣ ਜੀ ਹੁਣ ਤੁਹਾਡੀ ਛੱਤ ਪੈਣ ਵਾਲੀ ਰਹਿ ਗਈ ਇੱਕ ਵਾਰੀ ਹੱਲਾ ਹੋਰ ਮਾਰੋ ਪੈਸੇ ਦਿਓ ਛੱਤ ਪਵਾ ਲਓ ਆਪਣੀ ਸੋ ਮਾਤਾ ਮੇਰੀ ਨੇ ਜਿੰਨਾ ਪੈਸਾ ਤੇ ਲਾਈ ਜੋ ਸਾਡੇ ਸਾਨੂੰ ਜਿਹੜਾ ਸਰਕਾਰ ਵੱਲੋਂ ਜਿਹੜਾ ਆ ਆਰਮੀ ਦੇ ਫੌਜੀ ਦੇ ਬੱਚਿਆਂ ਦੇ ਵਾਸਤੇ ਪੜ੍ਹਾਈ ਵਾਸਤੇ ਪੈਸਾ ਜਾਂ ਉਹਨਾਂ ਦੇ ਲਾਜ ਵਾਸਤੇ ਜਾਂ ਉਹਨਾਂ ਦੀ ਦੇਖਰੇਖ ਵਾਸਤੇ ਪੈਸਾ ਆਉਂਦਾ ਵਾ ਉਹ ਸਾਰੇ ਇਹ ਵੇਲਡ ਪਾਸਟਰ ਪਾਸਟਰ ਸਤਨਾਮ ਪਾਸਟਰ ਪੌਲ ਇੱਕ ਦੋ ਪਾਸਟਰ ਹੋਰ ਹੀ ਇਹਨਾਂ ਦੇ ਨਾਲ ਇਹ ਸਾਰੇ ਵੇਲਡ ਪਾਸਟਰ ਜਿਹੜੇ ਜਿਹੜੇ ਕੰਮਕਾਰ ਤੋਂ ਬਚਣ ਦੇ ਮਾਰੇ ਇਹੋ ਜੇ ਧਰਮ ਦਾ ਸਹਾਰਾ ਲੈ ਕੇ ਤੇ ਆਪਣੇ ਧੰਦੇ ਚਲਾਏ ਹੋਏ ਆ ਇਹਨਾਂ ਨੇ ਲੁੱਟ ਲਿਆ ਘਟਕ ਤੋਂ ਘਟ 70-80 ਲੱਖ ਰੁਪਇਆ ਵਾ ਸੋ ਇਹ ਸਾਰਾ ਪੈਸਾ ਜਦੋਂ ਲੁੱਟਿਆ-ਪੁੱਟਿਆ ਗਿਆ ਫੇਰ ਅਹੀਂ ਜਿਹੜੇ ਸਾਡੇ ਹਾਲਾਤ ਉਹ ਬਹੁਤ ਹੀ ਜ਼ਿਆਦੇ ਮਾੜੇ ਹੋ ਗਏ। ਫੇਰ ਹੌਲੀ-ਹੌਲੀ ਜਦੋਂ ਮੈਂ ਜਵਾਨ ਹੋਇਆ ਮੈਨੂੰ ਸਾਰਾ ਕੁਝ ਪਤਾ ਲੱਗਿਆ ਵੀ ਇਹ ਤੇ ਸਾਡੀ ਲੁੱਟ ਕੀਤੀ ਜਾ ਰਹੀ ਹੈ ਇਹਨਾਂ ਨੂੰ। ਫੇਰ ਮੈਂ ਉਸ ਧਰਮ ਦੇ ਵਿੱਚੋਂ ਜਦੋਂ ਬਾਹਰ ਆਇਆ ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਪੜ੍ਹਿਆ ਵਾ ਸੁਣਿਆ ਤੇ ਉਹਨਾਂ ਦੀ ਵਿਚਾਰ ਧਾਰਨਾ ਤੇ ਚੱਲਿਆ ਫੇਰ ਮੈਨੂੰ ਪਤਾ ਲੱਗਾ ਵੀ ਅਸੀਂ ਤੇ ਹਨੇਰੇ ਵਿੱਚ ਹੀ ਤੁਰੇ ਫਿਰਦੇ ਰਹੇ। ਫੇਰ ਮੈਂ ਉਸ ਗੰਦ ਵਿੱਚ ਉਸ ਦਲਦਲ ਵਿੱਚੋਂ ਬਾਹਰ ਆਣ ਕੇ ਆਪਣੇ ਆਪ ਨੂੰ ਸੁਧਾਰਿਆ, ਸਹੀ ਕੀਤਾ, ਆਪਣੀ ਮੈਰਿਜ ਕਰਵਾਈ। ਵੇਖ ਜਿਹੜੇ ਮਾਂ ਦੇ ਫਰਜ਼ ਹੀ ਦੋ ਸਿਸਟਰਾਂ ਦੀ ਮੈਰਿਜ ਕੀਤੀ ਮੈਂ ਆਪ ਆਪਣੀ ਮੈਰਿਜ ਕਰਵਾਈ ਆਪਣਾ ਘਰ-ਬਾਰ ਬਣਾਇਆ ਇਸ ਟਾਈਮ ਤੇ ਮੈਂ ਜਿੰਮ ਦਾ ਕੰਮ ਕਰਦਾ ਵਾਂ ਜਿੰਮ ਮੇਰਾ ਆਪਣਾ ਤੇ ਸਾਰਾ ਘਰ ਦਾ ਸਰਕਲ ਸਹੀ ਹੋ ਗਿਆ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਕਰਕੇ ਹੁਣ ਅੱਜ ਤੋਂ 3 ਸਾਲ ਪਹਿਲਾਂ ਮੇਰੀ ਮਾਤਾ ਦੀ ਡੈਥ ਹੋ ਗਈ ਆ ਮਰਨ ਤੋਂ 1 ਮਹੀਨਾ ਬਾਅਦ ਮਾਤਾ ਮੇਰੀ ਸੁਪਨੇ ਵਿੱਚ ਮੇਰੇ ਕੋਲ ਆਉਂਦੀ ਆ ਕਹਿੰਦੀ ਕਿ ਪੁੱਤ ਬਹੁਤ ਜ਼ਿਆਦਾ ਰੋ ਰਹੀ ਕਹਿੰਦੀ ਕਿ ਪੁੱਤ ਮੇਰੀ ਤੇ ਬੁਰੀ ਹਾਲਾਤ ਆ ਵੀ ਮੈਨੂੰ ਸਵਰਗ ਵਿੱਚ ਪਲਾਟ ਤੇ ਕੀ ਮਿਲਣਾ ਮੇਰੀ ਤੇ ਗਤੀ ਵੀ ਨਹੀਂ ਹੋਈ ਮੈਂ ਤੇ ਭਟਕਦੀ ਫਿਰਨਦਈ ਆ ਇਥੋਂ ਤੱਕ ਇਹਨਾਂ ਨੇ ਲੁੱਟਿਆ ਉਹਨੂੰ ਝੂਠੇ ਸੁਪਨੇ ਦਿਖਾ ਕੇ ਸਵਰਗਾਂ ਵਿੱਚ ਪਲਾੜ ਦੇ ਨਾਂ ਤੇ ਸਵਰਗਾਂ ਵਿੱਚ ਕੋਠੀ ਦੇ ਨਾਂ ਤੇ ਉਹਦੀ ਲੁੱਟ ਘਸੁੱਟ ਕੀਤੀ ਕੀਤੀ ਆ ਜਦੋਂ ਮੈਂ ਇਹ ਸਾਰੀ ਚੀਜ਼ ਦੀ ਆਵਾਜ਼ ਉਠਾਈ ਆ ਇਹਨਾਂ ਦੇ ਬਰਖਲਾਫ ਬੋਲਿਆ ਵਾ ਫੇਰ ਮੇਰੇ ਤੇ ਘਰੇ ਬੈਠੇ ਤੇ ਇੱਕ ਲੋਕ ਸਿਆ ਇਥੋਂ ਦਾ ਜਿਹੜਾ ਆਪਣੇ ਆਪ ਨੂੰ ਸਹਾਇਆਂ ਦਾ ਕੋਈ ਪ੍ਰਧਾਨ ਦੱਸਦਾ ਅਮਰਸਰ ਜ਼ਿਲ੍ਹੇ ਦਾ ਤੇ ਉਹਨੇ ਕੀ ਕੀਤਾ ਵਾ ਵੀ ਮੇਰੇ ਤੇ ਘਰੇ ਬੈਠਦੇ ਝੂਠਾ ਪਰਚਾ 295 ਦਾ ਹੁਣ ਦੇਖੋ ਜੇ ਕੋਈ ਭਾਈ ਕਿਸੇ ਨੇ ਕਿਸੇ ਦੀ ਲੁੱਟ ਹੋਈ ਆ ਤੇ ਅਗਲਾ ਜਾ ਕੇ ਸੱਚ ਤੇ ਦੱਸੂਗਾ ਹੀ ਮੀਡੀਆ ਸਾਹਮਣੇ ਤੇ ਆਊਗਾ ਹੀ ਤੇ ਜੇ ਕੋਈ ਸੱਚ ਬੋਲੂਗਾ ਤੇ ਉੱਤੇ 295 ਦਾ ਪਰਚਾ ਕਰਾਤਾ ਕਿ ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚ ਗਈ ਹੈ। ਧਾਰਮਿਕ ਭਾਵਨਾ ਨੂੰ ਕਦੀ ਠੇਸ ਪਹੁੰਚ ਗਈ ਹੈ ਸਾਡੀ ਦੇ ਲੋਟੋਈ ਹੈ ਤੇ ਬੋਲਾਂਗੇ। ਸੋ ਅੱਜ ਮੈਂ ਉਹ ਸਾਰੀ ਗੱਲਬਾਤ ਆਪਣੀ ਗਿਆਨੀ ਜੀ ਨੂੰ ਦੱਸੀ ਆ ਕਿ ਮੇਰੇ ਵੱਲ ਵੀ ਧਿਆਨ ਕੀਤਾ ਜਾਵੇ ਮੇਰੀ ਵੀ ਆਵਾਜ਼ ਜਿਹੜੀ ਪ੍ਰਸ਼ਾਸਨ ਤੱਕ ਲੋਕਾਂ ਤੱਕ ਪਹੁੰਚਾਈ ਜਾਵੇ ਤਾਂ ਕਿ ਜੋ ਕੁਝ ਸਾਡੇ ਨਾਲ ਹੋ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹੋਰ ਵੀ ਲੋਕਾਂ ਨਾਲ ਬਹੁਤ ਕੁਛ ਹੋ ਰਿਹਾ ਵਾ ਤੇ ਜਿੰਨੇ ਕੁ ਲੋਕ ਬਚਦੇ ਉਹਨਾਂ ਨੂੰ ਤੇ ਬਚਾ ਸਕੀਏ। ਹੁਣ ਮੈਂ ਤੁਹਾਨੂੰ ਲੋਕ ਸੁਭਾਰੇ ਤੇ ਗੌਰਵ ਬਾਰੇ ਜਿਹੜੀਆਂ ਗੌਰਵ ਦੀਆਂ ਵੀ ਕਰਤੂਤਾਂ ਆਉਣ ਲੌਕਸ ਦੀ ਜੇ ਮੈਂ ਤੁਹਾਨੂੰ ਕਰਤੂਤ ਦਾ ਸਿਧਾਂਤ ਸਿਰੇ ਦਾ ਚੋਰ ਬੰਦਾ ਵਾ ਠੱਗ ਤੇ ਇਹਨੂੰ ਇਹ ਪਤਾ ਨਹੀਂ ਕੀ ਸਰਕਾਰਾਂ ਤੇ ਜਾਂ ਪ੍ਰਸ਼ਾਸਨ ਤੇ ਕੀ ਦਬਾਵਾ ਵੀ ਇਹੋ ਜੇ ਚੋਰ ਠੱਗਾ ਨੂੰ ਸਿਕਿਉਰਿਟੀ ਦਿੱਤੀ ਆ ਇਹ ਕੋਈ ਵੀਰੋ ਮੈਂ ਗੱਲ ਹਵਾ ਦੇ ਵਿੱਚ ਜਾਂ ਝੂਠ ਨਹੀਂ ਕਹਿ ਰਿਆ ਇਹ ਜਿੰਨਾ ਕੁਛ ਵੀ ਤੁਸੀਂ ਮੈਂ ਬੋਲੂਗਾ ਤੁਸੀਂ ਸੁਣ ਰਹੇ ਜੋ ਇਹ ਸਾਰੀ ਦਾ ਮੈਂ ਜਵਾਬ ਦੇ ਹੀ ਆ ਸਾਡੇ ਖਾਸੇ ਅੱਡੇ ਦੇ ਵਿੱਚ ਪਟ્રોલ ਪੰਪ ਦੇ ਸਾਹਮਣੇ ਕਾਮਰੇਟਾਂ ਦਾ ਘਰ ਆ ਜਿਹਦੇ ਕੋਲ 25 ਲੱਖ ਰੁਪਏ ਦੀ ਠੱਗੀ ਲੌਕਸ ਨੇ ਮਾਰੀ ਆ ਉਹ ਵੀ ਪਰਿਵਾਰ ਥੋੜੇ ਸਮੇਂ ਦੇ ਵਿੱਚ ਆਣ ਕੇ ਕੈਮਰੇ ਦੇ ਅੱਗੇ ਤੁਹਾਡੇ ਸਾਹਮਣੇ ਆਣ ਕੇ ਬੋਲਣਗੇ ਸੋ ਇਦਾਂ ਦੇ ਠੱਗ ਬੰਦੇ ਆ ਹੋਰ ਵੀ ਬਹੁਤ ਪਰਿਵਾਰਾਂ ਨੂੰ ਮੁੰਡਿਆਂ ਨੂੰ ਨੌਜਵਾਨਾਂ ਨੂੰ ਇਹਨਾਂ ਨੇ ਲੁੱਟਿਆ ਵਾ ਝੂਠੀਆਂ ਆਰਸੀਆਂ ਬਣਾ ਕੇ ਝੂਠੇ ਕਾਗਜ਼ ਉਹਨਾਂ ਦੇ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਸੈਂਟਰ 'ਚ ਭੇਜਦਾ ਵੀ ਤੁਸੀਂ ਆਰਮੀ ਦੇ ਵਿੱਚ ਭਰਤੀ ਹੋਗੇ ਜੋ ਉਹ ਵਿਚਾਰੇ ਮੁੰਡੇ ਉੱਥੋਂ ਜਦੋਂ ਆਰਮੀ ਦੇ ਵਿੱਚ ਗਏ ਵੀ ਅਸੀਂ ਭਰਤੀ ਹੋ ਗਏ ਤੇ ਭਰਤੀ ਕੋਈ ਆਈ ਨਹੀਂ ਭਰਤੀ ਕਿਹੜੇ ਵੇਲੇ ਹੋਗੇ ਉਹਨਾਂ ਨੂੰ ਨਕਲੀ ਕਾਗਜ਼ ਬਣਾ ਕੇ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਉੱਥੇ ਭੇਜਦਾ ਉਹਨਾਂ ਕੋਲ 10-10 ਲੱਖ ਰੁਪਏ ਲੈ ਲਿਆ ਉਹ ਵਿਚਾਰੇ ਮੁੰਡੇ ਜੇਲ੍ਹਾਂ ਦੇ ਵਿੱਚ ਰੋਲਦੇ ਫਿਰਦੇ ਹੁਣ ਬੰਦੇ ਛੁੱਟ ਕੇ ਬਾਹਰ ਆਏ ਉਹ ਵੀ ਕ ਪੀਏ ਜਿਹੜੇ 5-7 ਬੰਦੇ ਜਿਹੜੇ ਅਮਰਸਰ ਜ਼ਿਲ੍ਹੇ ਦੇ ਜਿਨ੍ਹਾਂ ਨੇ ਇੱਥੇ ਹੁੱਲੜ ਬਾਜੀ ਮਚਾ ਰਹੇ ਆ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾ ਰਹੇ ਆ ਜੀਦੇ ਤੇ ਮਰਜ਼ੀ ਉੱਠ ਕੇ ਕੇਸ ਕਰਾ ਦਿੰਦੇ ਝੂਠਾ ਇਹੋ ਜਿਹੇ ਨੂੰ ਨੱਥ ਪਾਈ ਜਾਵੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਪ੍ਰੂਫ ਅਹੀਂ ਲੈ ਕੇ ਆਵਾਂਗੇ ਤੁਹਾਡੇ ਕੋਲ ਇਹਨਾਂ ਦੇ ਪਰ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਲੋਕਾਂ ਨੂੰ ਇਨਸਾਫ ਦਵਾਇਆ ਜਾਵੇ ਲੋਕੀ ਅੱਜ ਮਰਨ ਦੀ ਤਦਾਰ ਤੇ ਪਹੁੰਚੇ ਆ ਵਿਚਾਰੇ ਇੰਨੇ ਮਜਬੂਰ ਆ ਵੀ ਉਹ ਕੁਛ ਦੱਸ ਨਹੀਂ ਸਕਦੇ ਪਰ ਉਹਨਾਂ ਦੀ ਸੁਣਵਾਈ ਕੀਤੀ ਜਾਵੇ ਜੋ ਕੁਛ ਉਹਨਾਂ ਦੀ ਲੋਟ ਹੋਈ ਆ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ ਇਹੋ ਜਿਹੇ ਬੰਦ ਜਿਹੜੇ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਲੋਟ ਰਹੇ ਆ ਤੇ ਮੁਣਕੇ ਜੇ ਕੋਈ ਗੱਲਬਾਤ ਕਰਦਾ ਵਾ ਤੇ ਉਹਨੂੰ ਮਰਾਉਣ ਦੀਆਂ ਉਹਨੂੰ ਝੂਠੇ ਕੇਸਾਂ 'ਚ ਫਸਾਉਣ ਦੀਆਂ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਇਹ ਸਾਰੇ ਚੋਟ ਠੱਗ ਇਕੱਠੇ ਹੋਏ ਇਹਨਾਂ ਦੇ ਸਾਰੇ ਪ੍ਰੂਫ ਆਪਣੇ ਕੋਲ ਹੈਗੇ ਆ ਉਹ ਗਿਆਨੀ ਜੀ ਉਹਨਾਂ ਨੂੰ ਵੀ ਸਾਰੇ ਪ੍ਰੂਫ ਆਪਾਂ ਦਵਾਂਗੇ ਤੇ ਮੀਡੀਆ 'ਕੇ ਵੀ ਰੱਖਾਂਗੇ ਤੇ ਜਿਸ ਦਿਨ ਸਾਨੂੰ ਪ੍ਰਸ਼ਾਸਨ ਗਊਗਾ ਅਸੀਂ ਉਹ ਸਾਰੇ ਲੋਕਾਂ ਨੂੰ ਇਕੱਠਾ ਕਰਕੇ ਤੇ ਪ੍ਰਸ਼ਾਸਨ ਨੂੰ ਵੀ ਉਹ ਪ੍ਰੂਫ ਸਾਰੇ ਦਿਖਾਵਾਂਗੇ ਜੀ ਅੱਜ ਸਾਡੇ ਕੋਲ ਸਰਦਾਰ ਮਨਜੀਤ ਸਿੰਘ ਹੁਣੀ ਜਿਹੜੇ ਖਾਸੇ ਤੋਂ ਚੱਲ ਕੇ ਆਏ ਨੇ ਕਿਉਂਕਿ ਜਿਹੜੀ ਆਪਾਂ ਇੱਕ ਆਵਾਜ਼ ਚੁੱਕੀ ਸੀ ਝੂਠ ਦੇ ਪਖੰਡ ਦੇ ਖਿਲਾਫ ਉਹ ਜਿੱਥੇ-ਜਿੱਥੇ ਪਹੁੰਚ ਰਹੀ ਹੈ ਜਿੱਥੇ-ਜਿੱਥੇ ਕੋਈ ਦੁਖੀ ਹੈ ਕੌਲਾਂ ਕਰ ਰਹੇ ਨੇ ਇਹ ਸਾਡੇ ਗਵੰਦੀ ਸੀ ਖਾਸ ਤੌਰ ਤੇ ਇਹ ਆਗੇ ਨੇ ਤੁਸੀਂ ਸੁਣ ਲਿਆ ਵੀ ਕਿਸ ਤਰ੍ਹਾਂ ਇਹਨਾਂ ਨਾਲ ਜਿਹੜੀ ਇੱਕ ਫਾਈਨੈਂਸ਼ੀਅਲ ਲੋਟ ਕਸੋਟ ਹੋਈ ਹੈ ਮਾਤਾ ਜੀ ਨੂੰ ਕਿਵੇਂ ਠੱਗਿਆ ਗਿਆ ਇਹ ਇੱਕ ਕੇਸ ਨਹੀਂ ਹੈ ਸਾਡੇ ਕੋਲ ਇੰਨੀ ਲਿਸਟ ਬਣੀ ਪਈ ਜਿਹੜੀ ਕੌਲ ਆ ਰਹੀਆਂ ਨੇ ਹਰਿਆਣੇ ਤੋਂ ਅ ਵਿਜੇ ਜੀ ਨੇ ਜਿਨ੍ਹਾਂ ਦੀ ਬੇਟੀ ਔਰ ਉਹਨਾਂ ਦੀ ਜਿਹੜੀ ਪਤਨੀ ਉਹ ਲੈ ਗਨੇ ਸਾਈ ਤੇ ਉਹਨਾਂ ਦੇ ਪਰਚੇ ਕਰਾਤੇ ਨੇ ਹੁਣ ਮੇਰੀ ਜਿਹੜੀ ਪ੍ਰਸ਼ਾਸਨ ਨਾਲ ਇਹ ਨਾਰਾਜ਼ਗੀ ਇਹ ਹੈ ਵੀ ਇਹੋ ਜਿਹੇ ਠੱਗ ਇਹੋ ਜਿਹੇ ਚੋਰ ਸ਼ਰਿਆਂ ਨੂੰ ਘੋਮਰੇ ਨੇ ਤੇ ਜਿਹੜੇ ਪੀੜਤ ਨੇ ਉਹਨਾਂ ਦੇ ਪਰਚੇ ਹੋ ਰਹੇ ਨੇ ਸੋ ਇਹ ਜਿਹੜੀ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਾਂ ਪ੍ਰਸ਼ਾਸਨ ਦੀ ਛਤਰ ਛਾਇਆ ਹੇਰ ਜੋ ਲੁੱਟਕ ਸੁੱਟ ਹੋ ਰਹੀ ਹੈ ਜੇ ਬੰਦ ਨਾ ਕੀਤੀ ਗਈ ਤੇ ਬਹੁਤ ਵੱਡਾ ਮੋਰਚਾ ਖੜਾ ਹੋਏਗਾ ਔਰ ਬਹੁਤ ਜ਼ਿਆਦਾ ਜਿਹੜਾ ਬਵਾਲ ਖੜਾ ਹੋ ਸਕਦਾ ਹੈ ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਔਰ ਜੋ 27 ਤਰੀਕ ਨੂੰ ਅਸੀਂ ਇਕੱਠੇ ਹੋ ਰਹੇ ਹਾਂ ਉੱਥੇ ਵੀ ਇਹੋ ਵੀ ਸਾਡੀ ਲੜਾਈ ਕਿਸੇ ਨਾਲ ਨਹੀਂ ਹੈ ਸਾਡੀ ਲੜਾਈ ਪਖਾਨ ਦੇ ਨਾਲ ਹੈ ਝੂਠ ਦੇ ਨਾਲ ਹੈ ਔਰ ਇੱਕ ਇੱਕ ਕਰਕੇ ਅਸੀਂ ਸਾਰੇ ਪਰਿਵਾਰ ਲੈ ਕੇ ਆਵਾਂਗੇ ਕੈਮਰੇ ਦੇ ਸਾਹਮਣੇ ਜਿਹੜੇ ਲੁੱਟੇ ਗਏ ਨੇ ਜਿਨ੍ਹਾਂ ਦੇ ਨਾਲ ਠੱਗੀਆਂ ਹੋਈਆਂ ਨੇ ਫਿਰ ਜਦੋਂ ਕੋਈ ਦੁਖੀ ਆਵਾਜ਼ ਚੁੱਕਦਾ ਹੈ ਤੇ ਇਹ ਆਪਣੇ ਪੈਸੇ ਦੇ ਦਮ ਤੇ ਉਹਨਾਂ ਦੇ ਉੱਤੇ ਜਿਹੜਾ ਦਬਾਅ ਬਣਾਉਂਦੇ ਪਰਚਿਆਂ ਦਾ ਉਹਨਾਂ ਨੂੰ ਖੱਜਲ ਖਰਾਬ ਕਰਦੇ ਨੇ ਦੁਖੀ ਕਰਦੇ ਤਾਂ ਕਿ ਕੋਈ ਆਵਾਜ਼ ਨਾ ਚੱਕੇ ਐਸੀ ਬਹੁਤ ਸਾਰੀਆਂ ਬੱਚੀਆਂ ਜਿਹੜੀਆਂ ਰੇਪ ਦੀਆਂ ਪੀੜਤ ਨੇ ਐਸੇ ਬਹੁਤ ਸਾਰੇ ਨੌਜਵਾਨ ਜਿਹੜੇ ਫਾਈਨੈਂਸ਼ੀਅਲ ਪੀੜਿਤ ਨੇ ਔਰ ਐਸੇ ਬਹੁਤ ਸਾਰੇ ਪਰਿਵਾਰ ਜਿਹੜੇ ਇਹਨਾਂ ਨੇ ਤੋੜੇ ਨੇ ਉਹਨਾਂ ਸਾਰਿਆਂ ਬਾਰੇ ਇੱਕ ਇੱਕ ਕਰਕੇ ਹੁਣ ਇਹ ਲੜਾਈ ਇਦਾਂ ਦੀ ਨਹੀਂ ਹੈ ਕਿ ਅੱਜ ਤੋਂ ਪਹਿਲਾਂ ਬਹੁਤ ਸਾਰੇ ਜਿਹੜੇ ਪੰਜਾਬ ਦੇ ਆ ਦੁਨੀਆ ਦੇ ਲੋਕ ਨੇ ਉਹ ਇਸ ਗੱਲ ਤੋਂ ਨਹੀਂ ਸਹਿਮਤ ਹੋ ਰਹੇ ਕਿਉਂਕਿ ਸਾਡੇ ਵਰਗੇ ਬਾਹਰੋਂ ਆਉਂਦੇ ਨੇ ਆਵਾਜ਼ ਚੋਕੇ ਮੋਰਚਾ ਖੋਲ ਕੇ ਆਪਾਂ ਜਾਂਦੇ ਨੇ ਸੋ ਹੁਣ ਇਦਾਂ ਦਾ ਕੁਝ ਨਹੀਂ ਹੋਣ ਵਾਲਾ ਮੇਰੇ ਜਿਹੜਾ ਜਿਹੜਾ ਪਾਸਪੋਰਟ ਤੁਹਾਨੂੰ ਇਹਨਾਂ ਇਸਾਈਆਂ ਕਹਿ ਦਿੱਤਾ ਤੇ ਉਹ ਜਬਤ ਕਰਾ ਦੇਣਾ ਇਹਨਾਂ ਨੇ ਤੇ ਮੇਰੀ ਮੌਜ ਲਗ ਜਾਣੀ ਬਾਹਰ ਮੈਂ ਜਾ ਨਹੀਂ ਸਕਾਂਗਾ ਤੇ ਇਹਨਾਂ ਦੀ ਜੜਾ ਵਾਸਤੇ ਮੈਂ ਇੱਥੇ ਤੇਲ ਬਣ ਕੇ ਆਇਆ ਔਰ ਬਹੁਤ ਛੇਤੀ ਇਹਨਾਂ ਨੂੰ ਤੁਸੀਂ ਜੇਲ੍ਹ ਦੇ ਪਿਛਲੇ ਪਾਸੇ ਦੇਖੋਗੇ ਗੁਰੂ ਕਲਗੀਧਰ ਪਤਾ ਸਹਾਈ ਹੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ